ਦੋਸਤੋ, ਤਰੀਕ ਹੈ ਅੱਜ ਤੇਰਾਂ ਤੇ ਮਹੀਨਾ ਹੈ ਪਹਿਲਾ, ਰਾਈਟ? ਤੇ ਮਾਰਕੀਟ ਓਪਨ ਹੋਣ ਚ ਤਿੰਨ ਤੋਂ ਚਾਰ ਮਿੰਟ ਬਾਕੀ ਨੇ। ਤੇ ਮਾਰਕੀਟ ਕਿੱਥੇ ਓਪਨ ਹੋ ਰਹੀ ਹੈ? ਮਾਰਕੀਟ ਓਪਨ ਹੋ ਰਹੀ ਹੈ ਜੀ ਬਿਗ ਗੈਪ ਡਾਊਨ ਦੇ ਨਾਲ। ਮਾਰਕੀਟ ਓਪਨ ਹੋ ਰਹੀ ਹੈ ਤੇਈ ਹਜ਼ਾਰ ਇੱਕ ਸੌ ਪਚਾਨਵੇਂ ਦੇ ਨੇੜੇ। ਨਾ ਤਾਂ ਇੱਥੇ ਕੋਈ ਡਿਮਾਂਡ ਜ਼ੋਨ ਹੈ ਜਿੱਥੇ ਆਪਾਂ ਇੱਥੋਂ ਉੱਪਰ ਦੀ ਐਂਟਰੀ ਲਈਏ, ਰਾਈਟ? ਤੇ ਨਾ ਹੀ ਇੰਨਾ ਜ਼ਿਆਦਾ ਥੱਲੇ ਖੁੱਲਣ ਤੋਂ ਬਾਅਦ ਆਪਾਂ ਥੱਲੇ ਦੀ ਐਂਟਰੀ ਲੈ ਸਕਦੇ ਹਾਂ, ਕਿਉਂਕਿ ਆਲਰੇਡੀ ਇੱਕ ਪਰਸੈਂਟ ਮਾਰਕੀਟ ਪਹਿਲਾਂ ਹੀ ਗੈਪ ਡਾਊਨ ਖੁੱਲ ਰਹੀ ਹੈ। ਸੋ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਮੈਂ ਫਸਟ ਕੈਂਡਲ ਵਾਲੀ ਐਂਟਰੀ ਅਵੋਇਡ ਹੀ ਕਰਦਾ ਹੁੰਦਾ। ਫਸਟ ਕੈਂਡਲ ਵਾਲੀ ਐਂਟਰੀ ਇੱਥੇ ਤਾਂ ਬਣ ਸਕਦੀ ਸੀ ਜੇ ਕਿ ਥੱਲੇ ਕੋਈ ਡਿਮਾਂਡ ਜ਼ੋਨ ਹੁੰਦਾ। ਕੋਈ ਸਪੋਰਟ ਨਹੀਂ ਇੱਥੇ ਨੇੜੇ ਤੇੜੇ। ਜਿਹੜਾ ਸਟਰੋਂਗ ਲੈਵਲ ਸੀਗਾ ਉਹ ਇਹ ਵਾਲਾ ਲੈਵਲ ਹੈ। ਇਹ ਵਾਲਾ ਲੈਵਲ ਜਿਹੜਾ ਸਾਰਾ ਏਰੀਆ ਮੈਂ ਮਾਰਕ ਕੀਤਾ ਹੋਇਆ, ਜਾਂ ਕੱਲ ਦਾ ਲੋ, ਇਹ ਆਲਰੇਡੀ ਮਾਰਕੀਟ ਬ੍ਰੇਕ ਕਰ ਚੁੱਕੀ ਹੈ, ਬ੍ਰੇਕ ਕਰਕੇ ਦੂਰ ਖੁੱਲ ਰਹੀ ਹੈ। ਜੇਕਰ ਇੱਥੇ ਨੇੜੇ ਕਿਤੇ ਖੁੱਲਦੀ, ਇੱਥੇ ਰੈੱਡ ਕੈਂਡਲ ਬਣਦੀ, ਫਿਰ ਆਪਾਂ ਇੱਥੇ ਥੱਲੇ ਦੀ ਐਂਟਰੀ ਲੈਂਦੇ। ਹੁਣ ਆਲਰੇਡੀ ਮਾਰਕੀਟ ਇੱਕ ਪਰਸੈਂਟ ਡਾਊਨ ਖੁੱਲ ਰਹੀ ਹੈ, ਸੋ ਇੱਥੇ ਤਾਂ ਆਪਾਂ ਨੂੰ ਵੇਟ ਹੀ ਕਰਨਾ ਹੋਏਗਾ ਕਿ ਆਪਣਾ ਦਿਨ 'ਚ ਆਪਾਂ ਨੂੰ ਕਦੋਂ ਕੋ ਮੌਕਾ ਮਿਲੇਗਾ, ਸਹੀ ਰਿਸਕ ਰਿਵਾਰਡ ਵਾਲੀ ਐਂਟਰੀ ਕਦੋਂ ਬਣੇਗੀ। ਮੇ ਬੀ ਹੋ ਸਕਦਾ ਮਾਰਕੀਟ ਇੱਕ ਵਾਰ ਉੱਪਰ ਆ ਕੇ ਇੱਥੋਂ ਦੁਬਾਰਾ ਰਿਜੈਕਸ਼ਨ ਲਵੇ, ਰਾਈਟ? ਕਿਉਂਕਿ ਇਹ ਇੱਕ ਡਿਮਾਂਡ ਜ਼ੋਨ ਸੀ ਜੋ ਕਿ ਹੁਣ ਇੱਕ ਸਪਲਾਈ ਜ਼ੋਨ ਦਾ ਕੰਮ ਕਰ ਸਕਦਾ ਹੈ। ਇੱਕ ਜਾਂ ਸਪੋਰਟ ਸੀਗੀ, ਹੁਣ ਇਹ ਰੈਜ਼ਿਸਟੈਂਸ ਬਣ ਸਕਦੀ ਹੈ। ਮੈਂ ਵਨ ਡੇ ਟਾਈਮ ਫਰੇਮ 'ਚ ਤੁਹਾਨੂੰ ਵਿਖਾਉਣਾ ਇਹ ਮੈਂ ਕਿਉਂ ਮਾਰਕ ਕੀਤਾ ਹੋਇਆ ਹੈ। ਇਹ ਵਾਲਾ ਜੋ ਏਰੀਆ ਨਾ ਦੋਸਤੋ, ਇਹ ਵਾਲਾ ਜੋ ਸਵਿੰਗ ਹੈ, ਇਹ ਵਾਲਾ ਜੋ ਸਵਿੰਗ ਹੈ, ਇਹ ਕੰਪਲੀਟ ਏਰੀਆ, ਇੱਥੋਂ ਮਾਰਕੀਟ ਦੋ ਵਾਰ ਮੁੜ ਚੁੱਕੀ ਹੈ। ਹਾਇਰ ਟਾਈਮ ਫਰੇਮ ਦੇ ਵਿੱਚ ਜੋ ਵੀ ਇਹ ਲੈਵਲ ਹੁੰਦਾ ਨਾ, ਇੰਪੋਰਟੈਂਟ ਹੁੰਦਾ ਹੈ। ਇਹ ਵਾਲਾ ਲੈਵਲ ਦੇਖੋ, ਰਾਈਟ? ਇਹ ਵਾਲਾ। ਹੁਣ ਜੇਕਰ ਅੱਜ ਇਹ ਲੈਵਲ ਬ੍ਰੇਕ ਹੋ ਰਿਹਾ ਤਾਂ ਇੱਕ ਤਾਂ ਇਹ ਬਹੁਤ ਵੀਕ ਸਿਗਨਲ ਹੈ ਆਲ ਓਵਰ ਕਿ ਮਾਰਕੀਟ ਮੇ ਬੀ ਹੁਣ ਅਗਾਂਹ ਵੀਕ ਰਹੇਗੀ, ਰਾਈਟ? ਤੇ ਜੇਕਰ ਕਿਤੇ ਮਾਰਕੀਟ ਥੱਲੇ ਓਪਨ ਹੋ ਕੇ ਦੁਬਾਰਾ ਇਸ ਲੈਵਲ ਦੇ ਵਿੱਚ ਅੱਜ ਆ ਜਾਂਦੀ ਏ, ਤਾਂ ਫਿਰ ਆਪਾਂ ਸਮਝਾਂਗੇ ਕਿ ਅਗਾਂਹ ਜਿਹੜਾ ਮੋਮੈਂਟਮ ਹੈ ਮੇ ਬੀ ਇੱਕ ਵਾਰ ਬੁਲਿਸ਼ ਹੋਏਗਾ ਥੋੜੇ ਸਮੇਂ ਵਾਸਤੇ, ਰਾਈਟ? ਸੋ ਵੇਖਣਾ ਹੋਏਗਾ ਅੱਜ ਦਾ ਜਿਹੜਾ ਪ੍ਰਾਈਸ ਐਕਸ਼ਨ ਹੈ, ਅੱਜ ਦਾ ਜਿਹੜਾ ਡੇ ਆ, ਮਾਰਕੀਟ ਕਿਵੇਂ ਰਿਐਕਟ ਕਰਦੀ ਏ। ਇਸ ਇੰਪੋਰਟੈਂਟ ਜੋ ਲੈਵਲ ਲੈਵਲ ਹੈ, ਇਹ ਲੈਵਲ ਦੇ ਉੱਤੇ ਮਾਰਕੀਟ ਕਿਸ ਤਰ੍ਹਾਂ ਰਹਿੰਦੀ ਏ, ਇਹ ਵੇਖਣਾ ਹੋਏਗਾ। ਇਸ ਲੈਵਲ ਦਾ ਟੁੱਟਣਾ ਜਾਂ ਇਸ ਲੈਵਲ ਦਾ ਸਟੈਂਡ ਕਰਨਾ, ਇਹ ਮੈਟਰ ਕਰੇਗਾ ਮਾਰਕੀਟ ਵਾਸਤੇ ਅੱਜ। ਸੋ ਵੇਟ ਕਰਾਂਗੇ ਆਪਣੇ ਸੈਟਅਪ ਦੀ, ਆਪਾਂ ਨੂੰ ਦਿਨ 'ਚ ਕਦੋਂ ਕੋ ਮੌਕਾ ਮਿਲੇਗਾ, ਉਹਦੇ ਅਕੋਰਡਿੰਗ ਆਪਾਂ ਟ੍ਰੇਡ ਪਲਾਨ ਕਰਾਂਗੇ। ਪਹਿਲੀ ਕੈਂਡਲ ਤੇ I think ਕੋਈ ਵੀ ਟ੍ਰੇਡ ਲੈਣਾ ਸਿਆਣਪ ਨਹੀਂ ਹੋਏਗੀ। ਸੋ ਦੋਸਤੋ, ਅੱਜ ਦੀ ਜੋ ਆਪਣੀ ਪਹਿਲੀ ਐਂਟਰੀ ਹੈ, ਆਪਾਂ ਲੈ ਲਈ ਹੈ। ਐਂਟਰੀ ਆਪਾਂ ਕਿੱਥੇ ਲਈ? ਐਂਟਰੀ ਲਈ ਜੀ ਜੋ ਇਹ ਰੈੱਡ ਕੈਂਡਲ ਬਣੀ ਹੈ ਨਾ, ਇਸ ਕੈਂਡਲ ਤੇ ਬੀਰਿਸ਼ ਸਾਈਡ ਦੀ ਥੱਲੀ ਸਾਈਡ ਦੀ ਆਪਾਂ ਐਂਟਰੀ ਲਈ ਹੈ। ਐਂਟਰੀ ਦਾ ਕਾਰਨ ਜਿਵੇਂ ਕਿ ਇਸ ਏਰੀਏ ਨੂੰ ਆਪਾਂ ਮੰਨ ਰਹੇ ਸੀਗੇ ਇੱਕ ਸਟਰੋਂਗ ਰੈਜ਼ਿਸਟੈਂਸ ਦਾ ਕੰਮ ਕਰੇਗਾ, ਕਿਉਂਕਿ ਇਸ ਦਾ ਬ੍ਰੇਕਆਊਟ ਹੋਇਆ। ਜਦੋਂ ਮਾਰਕੀਟ ਦੁਬਾਰਾ ਜਾ ਕੇ ਉਸ ਏਰੀਏ ਦੀ ਰਿਟਰੇਸਮੈਂਟ ਲਈ ਹੈ ਗੈਪ ਡਾਊਨ ਖੁੱਲ ਕੇ, ਤਾਂ ਆਪਾਂ ਇਸ ਕੈਂਡਲ ਤੇ ਸੈਲਿੰਗ ਸਾਈਡ ਦੀ ਐਂਟਰੀ ਲਈ ਹੈ, ਬੀਰਿਸ਼ ਐਂਟਰੀ ਲਈ ਆਪਾਂ। ਐਂਟਰੀ ਆਪਾਂ ਚਾਰਟ ਨਿਫਟੀ ਦਾ ਦੇਖਿਆ, ਬਟ ਜਿਹੜੀ ਆਪਣੀ ਐਂਟਰੀ ਉਹ ਆਪਾਂ SENSEX ਦੇ ਵਿੱਚ ਲਈ ਹੈ। ਐਂਟਰੀ ਆਪਾਂ ਇਹ ਇਹ ਇੱਥੇ ਲਈ ਹੈ, ਇਸ ਜਗ੍ਹਾ ਤੇ ਛਿਹੱਤਰ ਹਜ਼ਾਰ ਅੱਠ ਸੌ ਦੀ ਜਿਹੜੀ ਕਾਲ ਹੈ ਉਹ ਆਪਾਂ ਸੈੱਲ ਕੀਤੀ ਹੈ। SENSEX ਦੇ ਵਿੱਚ ਐਂਟਰੀ ਲੈਣ ਦਾ ਕਾਰਨ ਕੀ ਹੈ ਦੋਸਤੋ? ਐਕਸਪਾਇਰੀ। SENSEX ਦੀ ਐਕਸਪਾਇਰੀ ਹੁੰਦੀ ਹੈ ਦੋਸਤੋ ਮੰਗਲਵਾਰ ਨੂੰ, ਤੇ ਸੋਮਵਾਰ ਤੇ ਮੰਗਲਵਾਰ ਜੋ ਪ੍ਰੀਮੀਅਮ ਡੀਕੇ ਆਣਾ, ਉਹਦਾ ਲਾਭ SENSEX ਦੇ ਵਿੱਚ ਜ਼ਿਆਦਾ ਮਿਲਦਾ ਹੈ। ਬਾਕੀ ਜਿਹੜਾ ਚਾਰਟ ਪੈਟਰਨਸ ਨੇ ਉਹ ਸਿਮਿਲਰ ਹੀ ਹੁੰਦੇ ਨੇ। ਸੋ ਇਸ ਕਰਕੇ ਪ੍ਰੀਮੀਅਮ ਡੀਕੇ ਦਾ ਲਾਭ ਲੈਣ ਲਈ ਕਿ ਪ੍ਰੀਮੀਅਮ ਡੀਕੇ ਤੇਜ਼ੀ ਨਾਲ SENSEX ਦੇ ਵਿੱਚ ਹੋਏਗਾ, ਮੈਂ ਐਂਟਰੀ SENSEX ਵਾਲੀ ਸਾਈਡ ਤੇ ਲੈ ਲਈ ਹੈ। ਬਟ ਰੀਜ਼ਨ ਜਿਹੜਾ ਉਹ ਦੋਨਾਂ ਦੇ ਵਿੱਚ ਲੌਜਿਕ ਸੇਮ ਹੀ ਹੈ। ਇੱਥੇ ਵੀ ਰੈਜ਼ਿਸਟੈਂਸ ਸੀਗਾ, ਕਿਉਂਕਿ ਚਾਰਟ ਪੈਟਰਨ ਆਲਮੋਸਟ ਸੇਮ ਹੀ ਹੁੰਦੇ ਨੇ ਦੋਨਾਂ ਦੇ। ਸੋ ਇਸ ਜਗ੍ਹਾ ਤੇ ਮੈਂ ਐਂਟਰੀ ਲਈ ਹੋਈ ਹੈ, ਪੋਜੀਸ਼ਨ ਬਹੁਤ ਛੋਟੀ ਲਈ ਹੈ। ਸਟਾਪ ਲਾਸ ਆਪਣਾ ਇਸ ਲੈਵਲ ਤੇ ਆ। ਜੇਕਰ ਮਾਰਕੀਟ ਉੱਪਰ ਜਾ ਕੇ ਥੋੜਾ ਹੋਰ ਕੋਈ ਬੇਰਿਸ਼ ਪ੍ਰਾਈਸ ਐਕਸ਼ਨ ਬਣੇਗਾ ਤਾਂ ਆਪਾਂ ਆਪਾਂ ਕੁਝ ਲੋਟ ਵਿੱਚ ਹੋਰ ਐਡ ਕਰਾਂਗੇ। ਪ੍ਰੋਫਿਟ ਬੁਕਿੰਗ ਦੀ ਗੱਲ ਰਹੀ ਸੀ, ਇੱਕ ਟੂ ਦੋ ਆਪਣਾ ਕੰਪਲੀਟ ਹੋਏਗਾ ਜੇਕਰ ਮਾਰਕੀਟ ਪਿਛਲੇ ਦਿਨ ਦਾ ਲੋ ਬ੍ਰੇਕ ਕਰੇਗੀ, ਰਾਈਟ? ਜਾਂ ਇੱਥੇ ਕੋਈ ਤਿੰਨ ਚਾਰ ਘੰਟੇ ਦਾ ਆਪਾਂ ਨੂੰ ਪ੍ਰੀਮੀਅਮ ਡੀਕੇ ਦਾ ਲਾਭ ਮਿਲੇਗਾ, ਫਿਰ ਆਪਾਂ ਐਗਜ਼ਿਟ ਕਰਾਂਗੇ। ਅਦਰਵਾਈਜ਼ ਜਿਹੜਾ ਅੱਜ ਦਾ ਲੋ ਹੈ, ਸੌਰੀ, ਅੱਜ ਦਾ ਲੋ ਜੋ ਉਹ ਜੇ ਬ੍ਰੇਕ ਕਰੇਗੀ ਮਾਰਕੀਟ ਤਾਂ ਜਾ ਕੇ ਆਪਣਾ ਇੱਕ ਟੂ ਦੋ ਕੰਪਲੀਟ ਹੋਏਗਾ। ਬਾਕੀ ਦੇਖਦੇ ਹਾਂ ਇਹ ਲੋ ਬ੍ਰੇਕ ਹੁੰਦਾ ਜਾਂ ਨਹੀਂ ਹੁੰਦਾ। ਫਿਲਹਾਲ ਜੋ ਕੀ ਨਜ਼ਰ ਆ ਰਿਹਾ ਕਿ ਇਸ ਜਗ੍ਹਾ ਤੋਂ ਜੋ ਰਿਜੈਕਸ਼ਨ ਹੈ ਨਾ, ਉਹ ਜੋ ਨੂੰ ਆਪਾਂ ਰੈਜ਼ਿਸਟੈਂਸ ਸਮਝ ਰਹੇ ਹਾਂ, ਉਹ ਪ੍ਰੋਪਰ ਇੱਕ ਤਰ੍ਹਾਂ ਦੀ ਰਿਜੈਕਸ਼ਨ ਆਉਂਦੀ ਹੋਈ ਨਜ਼ਰ ਆ ਰਹੀ। ਸੋ ਦੋਸਤੋ, ਜਿਵੇਂ ਕਿ ਇਹ ਬੀਰਿਸ਼ ਇਨਗਲਫਿੰਗ ਕੈਂਡਲ ਬਣੀ ਹੈ ਇਸ ਲੈਵਲ ਤੇ, ਇਸ ਜਗ੍ਹਾ ਤੇ, it means ਉੱਪਰੋਂ ਜੋ ਰਿਜੈਕਸ਼ਨ ਹੈ ਨਾ ਉਹ ਸਟਰੋਂਗ ਆ ਰਹੀ ਹੈ, ਰਾਈਟ? ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਜਿਹੜੇ ਆਪਣੇ ਬਾਕੀ ਕੁਆਂਟੀਟੀ ਹੈ ਨਾ ਉਹ ਵੀ ਐਡ ਕਰਤੀ ਹੈ ਇਸ ਜਗ੍ਹਾ ਤੇ, ਰਾਈਟ? ਹੁਣ ਆਪਾਂ ਫੁੱਲ ਕੁਆਂਟੀਟੀ ਦੇ ਨਾਲ ਆਪਣੇ ਜਿਹੜਾ ਦੂਸਰਾ, ਸੌਰੀ, ਪਹਿਲਾ TRADE ਹੈ, ਉਹਦੇ 'ਚ ਆਪਾਂ ਫੁੱਲ ਕੁਆਂਟੀਟੀ ਦੇ ਨਾਲ ਐਂਟਰ ਹੋ ਚੁੱਕੇ ਹਾਂ। ਸਟਾਪ ਲਾਸ ਜੋ ਆਪਣਾ ਇੱਥੇ ਸੀ ਉਹ ਉੱਥੇ ਹੀ ਹੈ, ਉਸੇ ਲੈਵਲ ਤੇ ਹੀ ਹੈ, ਰਾਈਟ? ਤੇ ਜਿਹੜਾ ਆਪਣਾ ਟਾਰਗੇਟ ਹੈ ਉਹ ਪਹਿਲੀ ਕੈਂਡਲ ਦਾ ਜਦੋਂ ਲੋ ਬ੍ਰੇਕ ਹੋਏਗਾ ਫਿਰ ਜਾ ਕੇ ਆਪਣਾ ਟਾਰਗੇਟ ਹਿੱਟ ਹੋਏਗਾ, ਰਾਈਟ? ਬਾਕੀ ਮੇਰਾ ਫਸਟ TRADE ਹੈ SENSEX ਦੇ ਵਿੱਚ। ਹੁਣ ਤੱਕ ਪਿਛਲੇ ਤਿੰਨ ਸਾਲ ਤੋਂ ਮੈਂ ਸਿਰਫ ਨਿਫਟੀ 'ਚ ਹੀ TRADE ਕਰਦਾ ਆ ਰਿਹਾ, ਤੇ ਜੋ ਮੈਂ ਦੇਖ ਰਿਹਾ ਫਿਲਹਾਲ, ਜੋ ਮੈਨੂੰ ਨਜ਼ਰ ਆ ਰਿਹਾ ਉਹ ਇਹ ਨਜ਼ਰ ਆ ਰਿਹਾ ਕਿ ਜਿਵੇਂ ਨਿਫਟੀ ਦੇ ਵਿੱਚ ਤੇਜ਼ੀ ਨਾਲ ਜੋ ਪ੍ਰੀਮੀਅਮ ਡੀਕੇ ਹੁੰਦਾ ਹੈ ਜਾਂ ਆਪਸ਼ਨ ਦੀ ਮੂਵਮੈਂਟ ਤੇਜ਼ੀ ਨਾਲ ਆਉਂਦੀ ਹੈ, ਉਸ ਤੇਜ਼ੀ ਨਾਲ ਮੂਵਮੈਂਟ SENSEX ਦੇ ਵਿੱਚ ਨਹੀਂ ਆਉਂਦੀ। ਮੇਬੀ ਰੀਜ਼ਨ ਦਾ ਨਹੀਂ ਮੈਨੂੰ ਪਤਾ, ਡੈਲਟਾ ਦੀ ਵੈਲਿਊ ਦਾ ਕੋਈ ਫਰਕ ਪੈਂਦਾ ਹੋਏਗਾ, ਬਟ ਉਸ ਤੇਜ਼ੀ ਨਾਲ ਜਿਹੜੀ ਪ੍ਰੀਮੀਅਮ ਡੀਕੇ ਆ ਨਾ ਜੋ ਹੁੰਦਾ ਨਿਫਟੀ ਦੇ ਵਿੱਚ, ਉਹ ਫਿਲਹਾਲ SENSEX ਦੇ ਵਿੱਚ ਨਹੀਂ ਹੋ ਰਿਹਾ। ਬਾਕੀ ਥੋੜਾ ਟਾਈਮ ਬਾਅਦ ਇਹ ਪਤਾ ਲੱਗੇਗਾ। ਕਈ ਵਾਰ ਇੱਕਦਮ ਜਿਹੜਾ ਪ੍ਰੀਮੀਅਮ ਹੈ ਤੇਜ਼ੀ ਨਾਲ ਡੀਕੇ ਹੋ ਜਾਂਦਾ ਹੈ। ਸੋ ਵੇਟ ਕਰਦੇ ਹਾਂ ਬਾਕੀ ਕਿ ਆਪਣਾ TRADE ਕਿਵੇਂ ਰਹਿੰਦਾ।
ਸੋ ਦੋਸਤੋ, ਟਾਈਮ ਹੋ ਗਿਆ ਜੀ ਗਿਆਰਾਂ ਵੱਜ ਕੇ ਤੇਈ ਮਿੰਟ। ਜੋ ਆਪਣਾ ਪਹਿਲਾ TRADE ਸੀਗਾ, ਆਪਾਂ ਇੱਥੇ ਐਂਟਰੀ ਲਈ ਸੀ SENSEX ਦੇ ਵਿੱਚ ਕਿ ਇਸ ਜੋ ਇਹ ਕੰਪਲੀਟ ਏਰੀਆ ਹੈ, ਇੱਕ ਰੈਜ਼ਿਸਟੈਂਸ ਦਾ ਕੰਮ ਕਰੇਗਾ। ਇੱਕ ਵਾਰ ਰਿਜੈਕਸ਼ਨ I, but ਇੱਥੋਂ ਇਮੀਡੀਏਟ ਬਾਇੰਗ ਆ ਗਈ ਤੇ ਆਪਾਂ ਇੱਥੇ ਬਾਹਰ ਨਿਕਲ ਗਏ। ਹੁਣ ਹੋਇਆ ਕੀ ਹੈ ਜੀ? ਹੋਇਆ ਇਹ ਹੈ ਕਿ ਇਹ ਆਪਣਾ ਪਹਿਲਾ ਤਜਰਬਾ ਸੀਗਾ SENSEX ਦੇ ਵਿੱਚ ਤੇ ਪਹਿਲਾ ਤਜਰਬਾ ਹੀ ਆਪਣਾ ਬਹੁਤ ਹੀ ਨੈਗੇਟਿਵ ਰਿਹਾ। ਨੈਗੇਟਿਵ ਇਹ ਨਹੀਂ ਕਿ ਸਟਾਪ ਲਾਸ ਹਿੱਟ ਹੋ ਗਿਆ, ਨੈਗੇਟਿਵ ਇਸ ਤਰ੍ਹਾਂ ਰਿਹਾ ਕਿ ਜਦੋਂ ਇੱਥੋਂ ਬਾਇੰਗ ਆਈ ਹੈ ਨਾ, ਇਮੀਡੀਏਟ ਬਾਇੰਗ ਆਈ ਹੈ, ਤਾਂ ਮੇਰਾ ਸਟਾਪ ਲਾਸ ਹਿੱਟ ਹੀ ਨਹੀਂ ਹੋਇਆ ਇਸ ਜਗ੍ਹਾ ਤੇ। ਸਟਾਪ ਲਾਸ ਦੇ ਉੱਪਰ ਦੀ ਹੀ ਮਤਲਬ ਮਾਰਕੀਟ ਲੰਘ ਗਈ ਜਾਂ SENSEX ਲੰਘ ਗਿਆ, ਰਾਈਟ? ਜੋ ਮੈਂ ਸਟਾਪ ਲਾਸ ਡਿਸਾਈਡ ਕੀਤਾ ਸੀ ਸੱਠ ਪੁਆਇੰਟ ਦਾ ਸਟਾਪ ਲਾਸ ਸੀਗਾ ਮੇਰਾ ਆਲਮੋਸਟ, ਕਿਉਂਕਿ ਇੱਥੇ ਲੋਟ ਸਾਈਜ਼ ਥੋੜੇ ਘੱਟ ਹੁੰਦੇ ਨੇ। ਇੱਕ ਮਿੰਟ, ਹਾਂਜੀ, ਸਟਾਪ ਲਾਸ ਸੀਗਾ ਮੇਰਾ ਸੱਠ ਪੁਆਇੰਟ ਦਾ, ਰਾਈਟ, ਕਿ ਸੱਠ ਪੁਆਇੰਟ ਤੇ ਮੈਂ ਬਾਹਰ ਨਿਕਲ ਜਾਵਾਂਗਾ। ਇਸ ਜਗ੍ਹਾ ਇਸ ਹਿਸਾਬ ਨਾਲ ਮੈਂ ਸਟਾਪ ਲਾਸ ਲਾਇਆ ਹੋਇਆ ਸੀਗਾ। ਦੋ ਦੋ TRADE ਲੈਣੇ ਸੀਗੇ ਸੱਠ ਸੱਠ ਪੁਆਇੰਟ ਦੇ, ਇੱਕ ਸੌ ਵੀਹ ਪੁਆਇੰਟ ਟੋਟਲ ਮੈਂ ਡਿਸਾਈਡ ਕੀਤੇ ਸੀ ਕਿ ਅੱਜ ਮੈਂ ਇੱਕ ਦਿਨ ਦੇ ਵਿੱਚ ਲਾਂਗਾ, ਦੋ TRADE ਲਾਂਗਾ SENSEX ਦੇ ਵਿੱਚ। ਬਟ ਹੋਇਆ ਕੀ, ਤੁਸੀਂ ਵੇਖੋ, ਜਦੋਂ ਇੱਥੋਂ ਮਾਰਕੀਟ ਆਈ ਹੈ ਨਾ, ਸਟਾਪ ਲਾਸ ਜਿਹੜੀ ਲੈਵਲ ਸੀ ਉਸ ਤੋਂ ਕਿਤੇ ਉੱਪਰ ਚਲੀ ਗਈ ਮਾਰਕੀਟ। ਮੈਨੂਅਲੀ ਬਾਹਰ ਨਿਕਲਿਆ ਮੈਂ। ਕਿਸ ਲੈਵਲ ਤੇ ਬਾਹਰ ਨਿਕਲਿਆ? ਬਾਹਰ ਨਿਕਲਿਆ ਮੈਂ ਜੀ ਤਿੰਨ ਸੌ ਦਸ ਤੇ ਮੈਂ ਐਂਟਰ ਹੋਇਆ ਤੇ ਚਾਰ ਸੌ ਸੈਂਤੀ ਤੇ ਬਾਹਰ ਨਿਕਲਿਆ। ਉਹ ਵੀ ਮੈਂ ਖੁਦ ਬਾਹਰ ਨਿਕਲਿਆ, ਮਾਰਕੀਟ ਨੇ ਸਟਾਪ ਲਾਸ ਮੇਰਾ ਹਿੱਟ ਹੀ ਨਹੀਂ ਕੀਤਾ, ਉਸ ਲੈਵਲ ਤੋਂ ਉੱਪਰ ਦੀ ਮਾਰਕੀਟ ਜੰਪ ਕਰ ਗਈ। ਸੋ ਇਹ ਵੀ ਚੀਜ਼ ਹੋ ਜਾਂਦੀ ਹੈ, ਮੇਬੀ SENSEX ਦੇ ਵਿੱਚ ਇਹ ਚੀਜ਼ ਜ਼ਿਆਦਾ ਹੁੰਦੀ ਹੋਵੇ। ਨਿਫਟੀ ਦੇ ਵਿੱਚ ਤਾਂ ਮੈਨੂੰ ਕਦੇ ਕੋਈ ਛੇ ਮਹੀਨੇ 'ਚ ਇੱਕ ਅੱਧੀ ਵਾਰ ਕਦੇ ਇਹ ਚੀਜ਼ ਵੇਖਣ ਨੂੰ ਮਿਲਦੀ ਹੈ, ਬਟ SENSEX 'ਚ ਪਹਿਲਾ ਦਿਨ ਸੀ ਤੇ ਪਹਿਲੇ ਦਿਨ ਹੀ ਇਹ ਹੋ ਗਈ ਕਿ ਸਟਾਪ ਲਾਸ ਜੰਪਿੰਗ ਹੋ ਗਈ ਆਪਣੀ ਤੇ ਨੁਕਸਾਨ ਵੇਖੋ ਆਪਣਾ ਇੱਕ ਸੌ ਸਤਾਈ ਪੁਆਇੰਟ ਦਾ ਨੁਕਸਾਨ ਪਹਿਲੇ TRADE ਦੇ ਵਿੱਚ ਹੀ ਹੋ ਗਿਆ। ਪਹਿਲੇ TRADE ਦੇ ਵਿੱਚ ਹੀ ਇੱਕ ਸੌ ਸਤਾਈ ਪੁਆਇੰਟ ਆਪਣੇ ਚਲੇ ਗਏ, ਰਾਈਟ? ਦੋ TRADE 'ਚ ਆਪਾਂ ਇੱਕ ਸੌ ਵੀਹ ਪੁਆਇੰਟ ਡਿਸਾਈਡ ਕੀਤੇ ਹਨ, ਬਟ ਪਹਿਲੇ 'ਚ ਇੱਕ ਸੌ ਸਤਾਈ ਚਲੇ ਗਏ। ਸੋ ਦੂਜਾ TRADE ਹੁਣ ਆਪਾਂ ਨਹੀਂ ਲਾਂਗੇ। ਆਪਾਂ ਅੱਜ ਦਾ ਦਿਨ ਆਪਣੇ ਲਈ ਬੰਦ ਹੋ ਚੁੱਕਾ ਹੈ। ਆਪਾਂ ਜਿਹੜਾ ਲਾਸ ਹੋ ਚੁੱਕਾ ਹੈ, ਇਹਨੂੰ ਰਿਕਵਰ ਕਰਨ ਦੀ ਕੋਸ਼ਿਸ਼ ਬਿਲਕੁਲ ਨਹੀਂ ਕਰਾਂਗੇ। ਇਸ ਤੋਂ ਬਾਅਦ ਤਾਂ ਫਿਰ ਕਿਤੇ ਨਾ ਕਿਤੇ ਰਿਵੈਂਜ ਟ੍ਰੇਡਿੰਗ ਦਾ ਰੂਪ ਲੈ ਜਾਂਦਾ ਤੁਹਾਡੀ ਟ੍ਰੇਡਿੰਗ, ਰਾਈਟ? ਸੋ SENSEX ਦੇ ਵਿੱਚ ਪਹਿਲਾ ਦਿਨ ਤੇ ਪਹਿਲਾ ਦਿਨ ਹੀ ਲਾਸ ਦੇ ਵਿੱਚ। ਅਗਾਂਹ ਦੇਖਾਂਗੇ ਕਿ SENSEX ਦੇ ਵਿੱਚ ਜੇਕਰ ਇਸ ਤਰ੍ਹਾਂ ਹੀ ਮੂਵਮੈਂਟ ਆਉਂਦੀ ਹੈ ਆਪਸ਼ਨਸ ਦੀ, ਫਿਰ ਆਪਾਂ SENSEX ਨੂੰ ਅਵੋਇਡ ਹੀ ਕਰਾਂਗੇ, ਨਿਫਟੀ ਦੇ ਵਿੱਚ ਹੀ ਕੰਟੀਨਿਊ ਕਰਾਂਗੇ। ਤੇ ਹੁਣ ਥੋੜੀ ਗੱਲ ਕਰ ਲੈਂਦੇ ਹਾਂ ਕਿ ਫਿਲਹਾਲ ਨਿਫਟੀ ਕਿਸ ਲੈਵਲ ਤੇ ਹੈ ਜੀ, ਫਿਲਹਾਲ ਨਿਫਟੀ ਕਿਸ ਲੈਵਲ ਤੇ ਟ੍ਰੇਡ ਕਰ ਰਿਹਾ। ਫਿਲਹਾਲ ਜੋ ਨਿਫਟੀ ਦੇ ਵਿੱਚ ਕੀ ਹੈ ਕਿ ਇੱਥੋਂ ਬਾਇੰਗ ਆ ਕੇ, ਇਸ ਪੀਵਟ ਤੋਂ ਬਾਇੰਗ ਆ ਕੇ, ਰਾਈਟ, ਕੱਲ ਦੇ ਲੋ ਤੋਂ ਰਿਜੈਕਸ਼ਨ ਆ ਰਹੀ ਹੈ। ਕੱਲ ਦਾ ਲੋ ਹੈ, ਕੱਲ ਦੇ ਲੋ ਤੋਂ ਰਿਜੈਕਸ਼ਨ ਆ ਰਹੀ ਹੈ back to back, right? Market weak ਹੀ ਲੱਗ ਰਹੀ ਹੈ। ਆਪਾਂ ਹੁਣ ਇਹ ਇੱਥੇ TRADE ਕਿਹੜੇ ਕਿਹੜੇ ਬਣਦੇ ਸੀਗੇ? ਪਹਿਲਾ ਸਿਨੈਰੀਓ ਤਾਂ ਇਹ ਸੀਗਾ ਕਿ ਇਸ ਜਗ੍ਹਾ ਤੇ ਹੀ ਬਾਇੰਗ ਕੀਤੀ ਜਾਵੇ, ਗੈਪ ਡਾਊਨ ਰਿਜੈਕਸ਼ਨ ਦੇ ਬੇਸ ਤੇ ਬਾਇੰਗ ਕੀਤੀ ਜਾਵੇ ਤੇ ਇਸ ਜਗ੍ਹਾ ਤੇ ਬਾਹਰ ਨਿਕਲਿਆ ਜਾਵੇ ਕੱਲ ਦੇ ਲੋ ਦੇ ਨੇੜੇ, ਜਿੱਥੇ ਆਪਣਾ ਇੱਕ ਦੋ ਕੰਪਲੀਟ ਹੁੰਦਾ। ਬਟ ਇਹ ਵਾਲਾ ਟ੍ਰੇਡ ਆਪਾਂ ਅਵੋਇਡ ਕਿਉਂ ਕੀਤਾ ਸੀ? ਕਿਉਂਕਿ ਥੱਲੇ ਕੋਈ ਸਟਰੋਂਗ ਡਿਮਾਂਡ ਜ਼ੋਨ ਨਹੀਂ ਸੀ। ਮਾਰਕੀਟ ਨੇ ਸਿਰਫ ਇਸ ਪੀਵਟ ਦੀ ਹੀ ਸਪੋਰਟ ਲੈ ਲਈ। ਇਹ ਪੀਵਟ ਵੇਖੋ, ਇਸ ਪੀਵਟ ਤੋਂ ਥੱਲੇ ਇੱਕ ਵੀ ਕੈਂਡਲ ਕਲੋਜ਼ ਨਹੀਂ ਕੀਤੀ ਤੇ ਇਸ ਜਗ੍ਹਾ ਤੋਂ ਮਾਰਕੀਟ ਨੇ ਰਿਜੈਕਸ਼ਨ ਲੈ ਲਈ, ਕਿਉਂਕਿ ਇਹ ਇੱਕ ਕੱਲ ਦਾ ਲੋ ਲੈਵਲ ਹੈ, ਕੱਲ ਦਾ ਲੋ ਹੈ, ਰਾਈਟ? ਹੁਣ ਕੱਲ ਦੇ ਲੋ ਤੋਂ ਰਿਜੈਕਸ਼ਨ ਆ ਰਹੀ ਹੈ, ਠੀਕ ਹੈ। ਆਪਾਂ ਇਸ ਜਗ੍ਹਾ ਤੇ ਬਾਈ ਕਿਉਂ ਨਹੀਂ ਸੀ ਕੀਤਾ? ਕਿਉਂਕਿ ਇਸ ਕੰਪਲੀਟ ਏਰੀਆ ਨੂੰ ਆਪਾਂ ਇੱਕ ਰਿਜੈਕਸ਼ਨ ਏਰੀਆ ਮੰਨ ਰਹੇ ਸੀਗੇ। ਜੇ ਇੱਥੋਂ ਰਿਜੈਕਸ਼ਨ ਆਈ ਵੀ ਹੈ ਇੱਕ ਵਾਰ, ਬਟ ਉਹ ਰਿਜੈਕਸ਼ਨ ਇੰਨੀ ਕੋਈ ਸਟਰੋਂਗ ਨਹੀਂ ਸੀ ਹੈਗੀ, ਮਾਰਕੀਟ ਕੱਲ ਦੇ ਲੋ ਤੱਕ ਚਲੀ ਗਈ। ਸੋ ਆਪਣਾ ਇਹ ਟ੍ਰੇਡ ਸੀਗਾ ਜੀ, ਰਾਈਟ? ਹੁਣ ਕੱਲ ਨੂੰ ਦੇਖਾਂਗੇ ਆਪਾਂ ਨੂੰ ਕਿੱਥੇ ਨਵਾਂ ਮੌਕਾ ਮਿਲਦਾ, ਨਿਫਟੀ ਟ੍ਰੇਡ ਕਰਨਾ ਹੈ ਜਾਂ SENSEX ਦੇ ਵਿੱਚ ਟ੍ਰੇਡ ਕਰਨਾ ਹੈ, ਇਹ ਆਪਾਂ ਅੱਜ ਡਿਸਾਈਡ ਕਰਾਂਗੇ। ਥੋੜੀ ਬੈਕ ਟੈਸਟਿੰਗ ਕਰਦੇ ਹਾਂ, ਦੇਖਦੇ ਹਾਂ ਕਿ SENSEX ਤੇ ਨਿਫਟੀ ਦੇ ਵਿੱਚ ਚਾਰਟ ਦੇ ਵਿੱਚ ਕਿੰਨਾ ਕੁ ਫਰਕ ਨਜ਼ਰ ਆਉਂਦਾ, ਉਹਦੇ ਮੁਤਾਬਕ ਆਪਾਂ ਇਹ ਫਾਈਨਲ ਕਰਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਧੰਨਵਾਦ।